ਕੱਲਾ ਬਾਬਰ ਨੂੰ ਜਾਬਰ ਹੀ ਨਹੀਂ ਕਿਹਾ। ਗੁਰਮੁਖ ਪਿਆਰੋ, ਗੁਰੂ ਪਿਆਰ ਵਾਲਿਓ, ਬਾਬਾ ਨਾਨਕ ਕੇਵਲ ਇਹ ਨਹੀਂ ਵੀ ਬਾਬਰ ਨੂੰ ਹੀ ਜਾਬਰ ਕਹਿੰਦਾ, ਬਾਬਰ ਨੂੰ ਜਾਬਰ ਨਹੀਂ। ਨਾਲ ਹੀ ਉਹਨੇ ਜਿੱਥੇ ਰਾਜਨੀਤਿਕ ਲੋਕਾਂ ਨੂੰ ਲਾਹਨਤਾਂ ਪਾਈਆਂ, ਫਟਕਾਰਾਂ ਪਾਈਆਂ, ਉੱਥੇ ਨਾਲ ਹੀ ਉਹਨਾਂ ਧਰਮ ਦੇ ਆਗੂਆਂ ਨੂੰ, ਧਰਮ ਦੇ ਠੇਕੇਦਾਰਾਂ ਨੂੰ, ਜਿਵੇਂ ਅੱਜ ਵੀ ਬਣੇ ਹੋਏ, ਅੱਜ ਸਾਡੇ ਵਿੱਚ ਵੀ ਉਹੀ ਸਿਲਸਿਲਾ, ਕੋਈ ਬਹੁਤਾ ਫਰਕ ਨਹੀਂ ਰਹਿ ਗਿਆ, ਬਿਲਕੁਲ ਉਹੀ ਸੇਮ ਅਸੀਂ ਬਣਾ ਲਿਆ। ਜਿਵੇਂ ਬਾਬੇ ਨੇ ਆਪ ਕਿਹਾ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਮੈਂ ਕਹਿੰਦਾ ਬਾਬਾ ਨਾਨਕ ਜੇ ਅੱਜ ਆ ਜੇ, ਅੱਜ ਸਾਡੇ ਚੌਥੇ ਜਥੇਦਾਰ ਵੀ ਵਿੱਚ ਸ਼ਾਮਲ ਹੋਣਗੇ। ਅੱਜ ਸਾਡੇ ਇਹਨਾਂ ਨੂੰ ਵੀ ਉਹੀ ਲਾਹਨਤਾਂ ਸਾਨੂੰ ਵੀ ਪੈਣੀਆਂ ਨੇ। ਕਸਰ ਅਸੀਂ ਵੀ ਕੋਈ ਨਹੀਂ ਛੱਡੀ। ਕਾਜ਼ੀਆਂ ਵਾਲਾ ਕੰਮ ਅਸੀਂ ਅੱਜ ਕਰ ਰਹੇ ਹਾਂ, ਉਸ ਬ੍ਰਾਹਮਣ ਵਾਲਾ ਕੰਮ ਅਸੀਂ ਸਾਰੇ ਅਸੀਂ ਖੁਦ ਕਰ ਰਹੇ ਹਾਂ। ਉਹ ਜੋਗੀ ਵਾਲੀ ਹਾਲਾਤ ਸਾਡੀ ਹੋਈ ਹੈ, ਜੁਗਤ ਢੰਗ ਸਾਡੇ ਕੋਲ ਵੀ ਨਹੀਂ ਹੈ, ਅਸੀਂ ਛੱਡ ਚੁੱਕੇ ਹਾਂ। ਅਸੀਂ ਸਾਰਾ ਅਸੀਂ ਵੀ ਵਿਕਾਊ ਮਾਲ ਉਹੀ ਬਣ ਗਏ ਹਾਂ ਜਿਹੜੇ ਬਾਬੇ ਨੇ ਉਸ ਸਮੇਂ ਵਿੱਚ ਆ ਕੇ ਬਾਬਾ ਸਾਨੂੰ ਇੱਕ ਕਰਨ ਵਾਸਤੇ ਆਇਆ। ਬਾਬੇ ਨੇ ਸਾਨੂੰ ਇੱਕ ਓਂਕਾਰ ਦਾ ਹੋਕਾ ਦਿੱਤਾ, ਸਾਨੂੰ ਇਹਨਾਂ ਗੱਲਾਂ ਤੋਂ ਵਰਜਿਆ। ਪਰ ਅੱਜ ਸਾਡੇ ਹਾਲਾਤ ਕੀ ਨੇ? ਅਸੀਂ ਤਾਂ ਦੁਨੀਆ ਤੱਕ ਬਾਬੇ ਦਾ ਸੁਨੇਹਾ ਲਿਜਾਣਾ ਸੀ, ਅਸੀਂ ਤਾਂ ਦੂਸਰੇ ਲੋਕਾਂ ਨੂੰ ਵੀ ਸੱਚ ਦੱਸਣਾ ਸੀ। ਬਾਬੇ ਨੇ ਇਕੱਲੇ ਸਾਡੇ ਲਈ ਨਹੀਂ, ਸਾਰੇ ਧਰਮ ਦੇ ਠੇਕੇਦਾਰਾਂ ਨੂੰ ਸਵਾਲ ਬਾਣੀ ਵਿੱਚ ਨੇ। ਕੌਣ ਦੱਸੇਗਾ, ਕੌਣ ਸਮਝਾਏਗਾ, ਕਿਹਦੀ ਜ਼ਿੰਮੇਵਾਰੀ ਆ, ਕਿਹਦੀ ਡਿਊਟੀ ਸੀ? ਅਸੀਂ ਆਪਣੀ ਡਿਊਟੀ ਤੋਂ ਭੱਜ ਗਏ, ਅਸੀਂ ਆਪਣੇ ਫਰਜ਼ ਨਹੀਂ ਨਿਭਾਏ। ਉੱਪਰ ਤੋਂ ਲੈ ਕੇ ਥੱਲੇ ਤੱਕ ਸਾਰਾ ਸਾਡਾ ਆਵਾ ਉਤਿਆ ਹੋਇਆ। ਬਾਣੀ ਦੀ ਗੱਲ ਕਰਨ ਨੂੰ ਕੋਈ ਬਿਲਕੁਲ ਤਿਆਰ ਨਹੀਂ ਹੈ। ਬਾਬੇ ਵਾਂਗ ਕੋਈ ਇਹ ਨਹੀਂ ਹੈ ਵੀ ਸਾਡੇ ਵਿੱਚੋਂ ਅਸੀਂ ਆਪਣੇ ਸਵਾਰਥ ਛੱਡ ਦਿੱਤੇ। ਨਹੀਂ, ਡਰਦੇ ਹਾਂ ਅਸੀਂ ਵੀ ਅਸੀਂ ਜੇ ਆ ਮੰਨ ਲਓ ਬਾਬੇ ਨਾਨਕ ਦੀ ਗੱਲ ਕਰਾਂਗੇ, ਸਾਨੂੰ ਪ੍ਰੋਗਰਾਮ ਤੇ ਗੁਰਦੁਆਰੇ ਸਾਨੂੰ ਬੁਲਾਉਣਾ ਹੀ ਨਹੀਂ, ਬੰਦ ਕਰ ਦਿੰਦੇ। ਬਾਬੇ ਨਾਨਕ ਦੀ ਗੱਲ ਅੱਜ ਗੁਰੂ ਘਰ ਵਿੱਚ, ਗੁਰਦੁਆਰੇ ਵਿੱਚ ਨਹੀਂ ਹੋ ਰਹੀ, ਨਾ ਹੀ ਹੋਣ ਦਿੱਤੀ ਜਾਏਗੀ। ਮਨਾਈ ਜਾਂਦੇ ਅਸੀਂ ਪ੍ਰਕਾਸ਼ ਦਿਹਾੜੇ, ਮਨਾਓ ਜੀ ਸਦਕੇ ਮਨਾਓ, ਪਰ ਮਨਾ ਕਿਸ ਤਰ੍ਹਾਂ ਰਹੇ ਆ? ਜਿਵੇਂ ਵਿਪਰ ਮਨਾਉਂਦਾ ਸੀ, ਜਿਵੇਂ ਕਾਜੀ ਮਨਾਉਂਦੇ ਸੀ। ਜੇ ਉਹ ਯਾਤਰਾਵਾਂ ਕੱਢਦੇ ਆ, ਅਸੀਂ ਪ੍ਰਭਾਤ ਫੇਰੀਆਂ ਕੱਢਦੇ ਆ। ਉਹ ਮੂਰਤੀ ਰੱਖ ਕੇ ਗੇੜੇ ਲਾਉਂਦੇ ਰਹੇ, ਅਸੀਂ ਮੂਰਤੀ ਦਾ ਗੁਰੂ ਗ੍ਰੰਥ ਸਾਹਿਬ ਰੱਖ ਲਿਆ। ਅਸੀਂ ਇੱਕ ਵੀ ਗੱਲ ਬਾਬੇ ਦੀ ਬਾਹਰ ਨਹੀਂ ਕਰਨ ਨੂੰ ਤਿਆਰ।
ਸਾਡੇ ਅੰਦਰ ਸਾਨੂੰ ਅਸੀਂ ਸਿੱਖ ਨਹੀਂ ਬਣਨਾ ਚਾਹੁੰਦੇ, ਅਸੀਂ ਪ੍ਰਧਾਨ ਬਣਨਾ। ਚਾਹੇ ਸਾਨੂੰ ਸ਼ਮਸ਼ਾਨ ਘਾਟ ਦੀ ਕਮੇਟੀ ਦਾ ਬਣਾ ਦਿਓ, ਚਾਹੇ ਸਾਨੂੰ ਕਿਸੇ ਯੂਨੀਅਨ ਦਾ ਬਣਾ ਦਿਓ, ਬੇਸ਼ੱਕ ਸਾਨੂੰ ਕਿਸੇ ਸੁਖਮਨੀ ਸੁਸਾਇਟੀ ਬਣਾਉਣੀ ਪੈ ਜੇ, ਸਾਨੂੰ ਕੋਈ ਚੁਪਹਿਰਾ ਕਮੇਟੀ ਬਣਾਉਣੀ ਪੈ ਜੇ, ਅਸੀਂ ਇਹ ਥੋੜ੍ਹਾ ਦੇਖਣਾ ਵੀ ਬਾਬਾ ਕੀ ਕਹਿੰਦਾ, ਬਾਣੀ ਕੀ ਕਹਿੰਦੀ ਹੈ। ਬਿਲਕੁਲ ਨਹੀਂ, ਸਾਨੂੰ ਸਿਰਫ ਪ੍ਰਧਾਨਗੀ ਦਿੰਦੀ ਹੈ। ਸਾਨੂੰ ਸੁਖ ਕਦੇ ਦੇਖੀਏ ਵੀ ਆਸਾ ਦੀ ਵਾਰ ਦੀ ਕਮੇਟੀ ਹੋਵੇ? ਨਹੀਂ ਹੋਏਗੀ। ਅਸੀਂ ਸਾਨੂੰ ਉਲਝਾ ਲਿਆ ਇਹਨਾਂ ਦੇ ਵਿੱਚ। ਜਿਵੇਂ ਰਾਜਨੀਤਿਕ ਲੋਕ ਥੱਲੇ ਤੱਕ ਕੀ ਕਰਦੇ ਆ, ਅਹੁਦੇ ਦੇ ਦਿੰਦੇ ਆ ਨਾ ਲੋਕਾਂ ਨੂੰ ਆਪਣੀ ਜਕੜ ਵਿੱਚ ਰੱਖਣ ਲਈ, ਵੀ ਤੂੰ ਬਲਾਕ ਪ੍ਰਧਾਨ, ਤੂੰ ਪਿੰਡ ਦਾ ਪ੍ਰਧਾਨ, ਤੂੰ ਆ ਆ ਇਸ ਨੌ ਨੌਜਵਾਨ ਸਭਾ ਦਾ ਪ੍ਰਧਾਨ, ਤੂੰ ਆ ਕਲੱਬ ਦਾ ਪ੍ਰਧਾਨ। ਸਾਨੂੰ ਉਹ ਫੜਦੇ ਆ ਅਹੁਦੇ ਦੇ ਕੇ। ਇਸੇ ਤਰ੍ਹਾਂ ਸਾਡਾ ਹੁਣ ਧਰਮ ਵਾਲਾ ਸਿਸਟਮ ਚੱਲ ਪਿਆ। ਅਸੀਂ ਕਹਿੰਦੇ ਲਓ ਜੀ ਹੁਣ ਤੁਸੀਂ ਚੁਪਹਿਰਾ ਸਾਹਿਬ ਕਮੇਟੀ ਬਣਾ ਲਓ, ਆਹ ਬੀਬੀ ਪ੍ਰਧਾਨ ਜਿਹੜੀ ਚੰਗੇ ਘਰ ਦੀ ਪਿਛਲੇ ਰੋਜ਼ ਆਉਣ ਵਾਲੀ ਆ ਉਹ ਪ੍ਰਧਾਨ ਆ। ਗੁਰਮਤਿ ਦੀ ਗੱਲ ਕਰਨ ਵਾਲੇ ਨੂੰ ਅਸੀਂ ਗੁਰਦੁਆਰੇ ਨਹੀਂ ਵੜਨ ਦਿੰਦੇ। ਇਸ ਕਰਕੇ ਬਾਬੇ ਨੇ ਜੇ ਬਾਣੀ ਬਾਬੇ ਨਾਨਕ ਦੀ ਪੜ੍ਹਨੀ ਹੈ, ਪੜ੍ਹਨੀ ਸਾਨੂੰ ਆਹ ਜ਼ਰੂਰ ਪੜ੍ਹਨੀ ਚਾਹੀਦੀ ਹੈ। ਕਿਹੜੇ ਘਰ 'ਚ ਅੱਜ ਗੁਰੂ ਘਰ ਦੀ ਆਹ ਗੱਲ ਸੁਣੀ ਹੈ ਵੀ ਬਾਬਾ ਕਹਿੰਦਾ ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੇ ਅੰਧ ਤੀਨੇ ਉਜਾੜੇ ਕਾ ਬੰਧ। ਅਸੀਂ ਸੰਸਾਰ ਨੂੰ ਉਜਾੜ ਰਹੇ ਹਾਂ, ਅੱਜ ਚੌਥੇ ਅਸੀਂ ਵੀ ਵਿੱਚ ਸ਼ਾਮਲ ਹਾਂ। ਅਸੀਂ ਬਾਹਾਂ ਖੜੀਆਂ ਕਰ ਕਰਕੇ ਅਸੀਂ ਕਿਹਾ ਵੀ ਸਾਡਾ ਚੌਥਾ ਚਲਾਤਾ ਗੁਰੂ ਨਾਨਕ ਨੇ ਨਿਰਮਲ। ਨਿਰਮਲ ਸੀ ਮੈਲ ਤੋਂ ਰਹਿਤ, ਜਿਹਦੇ ਵਿੱਚ ਨਾ ਕਿਸੇ ਧਰਮ ਦੀ, ਨਾ ਮਜ਼ਹਬ ਦੀ, ਨਾ ਕਿਸੇ ਜਾਤ ਦੀ, ਨਾ ਗੋਤ ਦੀ ਬਦਬੂ ਨਾ ਆਵੇ, ਉਹਨੂੰ ਕਹਿੰਦੇ ਨਿਰਮਲ, ਉਹਨੂੰ ਕਹਿੰਦੇ ਪਵਿੱਤਰ, ਉਹਨੂੰ ਕਹਿੰਦੇ ਖਾਲਸਾ। ਇਹ ਦੋ ਨਹੀਂ, ਅਸੀਂ ਤਾਂ ਨਿਰਮਲ ਤੇ ਸਾਡੇ ਨਿਰਮਲੇ ਭਗਵਾਨ ਵਾਲੇ ਬਣ ਗਏ। ਖਾਲਸਾ ਅਸੀਂ ਬੜੀਆਂ ਕਿਰਪਾਨਾਂ ਉੱਤੋਂ ਦੀ ਪਾ ਕੇ ਤਿੰਨ ਤਿੰਨ ਬੜੇ ਬਰਛੇ ਚੱਕ ਕੇ ਅਸੀਂ ਉਹ ਅਸੀਂ ਤਾਂ ਰੂ ਅਸਲੀਅਤ ਤੋਂ ਦੂਰ ਚਲੇ ਗਏ। ਇਸ ਕਰਕੇ ਗੁਰਮੁਖੋ ਸਾਨੂੰ ਆਪਣੇ ਬਾਬੇ ਨਾਨਕ ਦੀ ਬਾਣੀ ਆਪ ਘਰਾਂ 'ਚ ਬੈਠ ਕੇ ਪੜ੍ਹੀਏ, ਉਹਨੂੰ ਸਮਝੀਏ, ਬਾਬੇ ਨਾਲ ਸਿੱਧਾ ਰਾਬਤਾ ਬਣਾਈਏ, ਵਿੱਚੋਂ ਬਜੋ ਵਿਚੋਲੇ ਦਲਾਲ ਠੇਕੇਦਾਰ ਵਗਾਹ ਮਾਰੀਏ। ਠੇਕੇਦਾਰਾਂ ਨੇ ਕਦੇ ਵੀ ਸਾਡੇ ਪੱਲੇ ਨਹੀਂ ਪਾਉਣਾ, ਉਹ ਦੋ ਨੰਬਰ ਦੀਆਂ ਪਾਈਪਾਂ ਹੀ ਪਾਉਂਦੇ ਆ।